ਭੈਰੋਂ ਮਹੱਲਾ ਤੀਜਾ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਤਿਨ ਕਰਤੇ ਇਕ ਚਲਤਿ ਉਪਾਇਆ, ਅਨਹਦ ਬਾਣੀ ਸ਼ਬਦ ਸੁਨਾਇਆ। ਮਨਮੁਖ ਭੂਲੇ ਗੁਰਮੁਖ ਬੁਝਾਇਆ, ਕਾਰਨ ਕਰਤਾ ਕਰਦਾ ਆਇਆ। ਗੁਰ ਕਾ ਸ਼ਬਦ ਮੇਰੇ ਅੰਤਰ ਧਿਆਨ, ਹਉ ਕਬੂ ਨ ਛੋਡੂੰ ਹਰ ਕਾ ਨਾਮ ਰਹਾਉ। ਪਿਤਾ ਪ੍ਰਹਿਲਾਦ ਪੜਨ ਪਠਾਇਆ, ਲੈ ਪਾਟੀ ਪਾ ਦੇ ਕੇ ਆਇਆ। ਨਾਮ ਬਿਨਾ ਨ ਪੜੋ ਆਚਾਰ, ਮੇਰੇ ਪਟਿਆ ਲੇਖ ਦੇਹੋ ਗੋਵਿੰਦ ਮਰਾਰ। ਪੁੱਤਰ ਪ੍ਰਹਿਲਾਦ ਸੁ ਕਹਿਆ ਮਾਇ, ਪਰਵਿਰਤ ਨ ਪੜੂੰ ਰਹੀ ਸਮਝਾਈ। ਨਿਰਭਉ ਦਾਤਾ ਹਰ ਜੀਉ ਮੇਰੇ ਨਾਲ, ਜੇ ਹਰ ਛੋਡੂੰ ਤੋ ਕੁਲ ਲਾਗੇ ਗਾਲ। ਪ੍ਰਹਿਲਾਦ ਸਭ ਚਾਟੜੇ ਬਗਾੜੇ, ਹਮਰਾ ਕਹਿਆ ਨਾ ਸੁਣੇ ਆਪਣੇ ਕਾਰ ਸਵਾਰੇ। ਸਭ ਨਗਰੀ ਮੈਂ ਭਗਤ ਰੜਾਈ, ਦੁਸ਼ਟ ਸਭਾ ਕਾ ਕਿਛ ਨ ਵਸਾਈ। ਸੰਡੇ ਮਰਕੇ ਕੀ ਪੁਕਾਰ, ਸਭੇ ਦੈਂਤ ਰਹੇ ਝੱਖ ਮਾਰ। ਭਗਤ ਜਨਾਂ ਕੀ ਪੁੱਤ ਰਾਖੇ ਸੋਈ, ਕੀਤੇ ਕਹਿ ਕਹਿ ਕਿਆ ਹੋਈ। ਕਿਤ ਸੰਜੋਗੀ ਦੈਤ ਰਾਜ ਚਲਾਇਆ, ਹਰ ਨਾ ਬੂਝੇ ਤਿਨ ਆਪ ਭੁਲਾਇਆ। ਪੁੱਤਰ ਪ੍ਰਹਿਲਾਦ ਸਮਾਦ ਰਚਾਇਆ, ਅੰਧਾ ਨਾ ਬੂਝੇ ਕਾਲ ਨੇੜੇ ਆਇਆ। ਪ੍ਰਹਿਲਾਦ ਕੋਠੇ ਵਿੱਚ ਰਾਖਿਆ, ਬਾਹਰ ਦੀਆ ਤਾਲਾ। ਨਿਰਭਉ ਬਾਲਕ ਮੂਲ ਨ ਡਰਈ, ਮੇਰੇ ਅੰਤਰ ਗੁਰ ਗੋਪਾਲਾ। ਕੀਤਾ ਹੋਵੇ ਸ੍ਰੀ ਕੀ ਕਰੈ, ਅਣਹੋਂਦਾ ਨਾਉ ਧਰਾਇਆ। ਜੋ ਤਰ ਲਿਖਿਆ ਸੋ ਆਏ ਪਹੁੰਤਾ, ਜਨ ਸਿਉ ਵਾਦ ਰਚਾਇਆ। ਪਿਤਾ ਪ੍ਰਹਿਲਾਦ ਸਿਉ ਗੁਰ ਜੀ ਉਠਾਈ, ਕਹਾਂ ਤੁਮਾਰਾ ਜਗਦੀਸ਼ ਗੁਸਾਈ। ਜਗ ਜੀਵਨ ਦਾਤਾ ਅੰਤ ਸਖਾਈ, ਜੈ ਦੇਖਾਂ ਤੇਰੇ ਸਮਾਈ। ਥਾਮਿਓ ਪਾੜ ਹਰਿ ਆਪ ਦਿਖਾਇਆ, ਹੰਕਾਰੀ ਦੈਤ ਮਾਰ ਪਚਾਇਆ। ਭਗਤਾਂ ਮਨ ਆਨੰਦ ਵਜੀ ਵਾਧਾਈ, ਆਪਣੇ ਸੇਵਕ ਕੋ ਦੇ ਵਡਿਆਈ। ਜੰਮਣ ਮਰਣਾ ਮੋਹ ਅਪਾਇਆ, ਆਵਣ ਜਾਣਾ ਕਰਤੇ ਲਿਖ ਪਾਇਆ। ਪ੍ਰਹਿਲਾਦ ਕੇ ਕਾਰਜ ਹਰਿ ਆਪ ਦਿਖਾਇਆ, ਭਗਤਾਂ ਕਾ ਬੋਲ ਆਗੇ ਆਇਆ। ਦੇਵ ਕੁਲ ਲਖਮੀ ਕੋ ਕਰੇ ਜੈਕਾਰ, ਮਾਤਾ ਨਰਸਿੰਘ ਕਾ ਰੂਪ ਨਿਵਾਰ। ਲਖਮੀ ਭਉ ਕਰੇ ਨ ਸਕੇ ਜਾਏ, ਪ੍ਰਹਿਲਾਦ ਜਨ ਚਰਣੀ ਲਾਗਾਇਆ। ਸਤਿਗੁਰ ਨਾਮ ਨਿਧਾਨ ਦੜਾਇਆ, ਰਾਜ ਮਾਲ ਝੂਠੀ ਸਭ ਮਾਇਆ। ਲੋਭੀ ਨਰ ਰਹੇ ਲਪਟਾਏ, ਹਰ ਕੇ ਨਾਮ ਬਿਨ ਦਰਗਹਿ ਮਿਲੇ ਸਜਾਏ। ਕਹੇ ਨਾਨਕ ਸਭ ਕੋ ਕਰੇ ਕਰਾਇਆ, ਸੇ ਪ੍ਰਵਾਨ ਜਿਨੀ ਹਰ ਸਿਉ ਚਿਤ ਲਾਇਆ। ਭਗਤਾਂ ਕਾ ਅੰਗੀਕਾਰ ਕਰਦਾ ਆਇਆ, ਕਰਤੇ ਆਪਣਾ ਰੂਪ ਦਿਖਾਇਆ। ਭੈਰੋ ਮਹੱਲਾ ਤੀਜਾ। ਗੁਰ ਸੇਵਾ ਤੇ ਅੰਮ੍ਰਿਤ ਫਲ ਪਾਇਆ, ਹਉਮੈ ਤ੍ਰਿਸ਼ਨ ਬੁਝਾਈ। ਹਰ ਕਾ ਨਾਮ ਹਿਰਦੇ ਮਨ ਵਸਿਆ, ਮਨਸਾ ਮਨੈ ਸਮਾਈ। ਹਰ ਜੀਉ ਕਿਰਪਾ ਕਰੋ ਮੇਰੇ ਪਿਆਰੇ, ਅੰਦਨ ਹਰ ਗੁਣ ਦੀਨ ਜਨ ਮੰਗੈ, ਗੁਰ ਕੇ ਸ਼ਬਦ ਉਧਾਰੇ ਰਹਾਉ। ਸੰਤ ਜਨਾ ਕੋ ਜਮ ਜੋ ਨ ਸਾਕੇ, ਰਤੀ ਅੰਚ ਦੁਖ ਨ ਲਾਈ। ਆਪ ਤਰੇ ਸਗਲੇ ਕੁਲ ਤਾਰੈ, ਜੋ ਤੇਰੀ ਸ਼ਰਣਾਈ। ਭਗਤਾਂ ਕੀ ਪੈਜ ਰਖੇ ਤੂੰ ਆਪੇ, ਇਹ ਤੇਰੀ ਵਡਿਆਈ। ਜਨਮ ਜਨਮ ਕੇ ਕਿਲਵਿਖ ਦੁਖ ਕਾਟੇ, ਦੁਬਦਾ ਰਤੀ ਨਾ ਰਾਈ। ਹਮ ਮੂੜ ਮੁਗਧ ਕਿਛ ਬੂਝੇ ਨਾਹੀ, ਤੂੰ ਆਪੇ ਦੇਹ ਬੁਝਾਈ। ਜੋ ਤੁਧ ਭਾਵੇ ਸੋਈ ਕਰਸੀ, ਅਵਰ ਨ ਕਰਣਾ ਜਾਈ। ਜਗਤੋ ਪਾਇ ਤੁਧ ਧੰਦੇ ਲਾਇਆ, ਊਂਡੀ ਕਾਰ ਕਮਾਈ। ਜਨਮ ਪਦਾਰਥ ਜੂਏ ਹਾਰਿਆ, ਸ਼ਬਦੇ ਸੁਰਤ ਨ ਪਾਈ। ਮਨਮੁਖ ਮਰੇ ਤਨ ਕਿਛੂ ਨ ਸੂਝੇ, ਦੁਰਮਤ ਗਿਆਨ ਅੰਧਾਰ। ਭਵਜਲ ਪਾਰ ਨ ਪਾਵੇ ਕਭੀ, ਡੂਬ ਮੂਏ ਬਿਨ ਗੁਰ ਸਿਰ ਭਾਰਾ। ਸਾਚੇ ਸ਼ਬਦ ਰਤੇ ਜਨ ਸਾਚੇ, ਹਰ ਪ੍ਰਭ ਆਪ ਮਿਲਾਏ। ਗੁਰ ਕੀ ਬਾਣੀ ਸ਼ਬਦ ਪਛਾਤੀ, ਸਾਚ ਰਹੇ ਲਿਵ ਲਾਏ। ਤੂੰ ਆਪ ਨਿਰਮਲ ਤੇਰੇ ਜਨ ਹੈ ਨਿਰਮਲ, ਗੁਰ ਕੇ ਸ਼ਬਦ ਵਿਚਾਰੇ। ਨਾਨਕ ਤਿਨ ਕੇ ਸਦ ਬਲਿਹਾਰੇ, ਰਾਮ ਨਾਮੀ ਉਰ ਧਾਰੇ। ਭੈਰੋਂ ਮਹੱਲਾ ਪੰਜਵਾਂ, ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਸ ਨਾਮ ਹਿਰਦੇ ਸੋਈ ਵਡ ਰਾਜਾ, ਜਿਸ ਨਾਮ ਹਿਰਦੇ ਤਿਸ ਪੂਰੇ ਕਾਜਾ। ਜਿਸ ਨਾਮ ਹਿਰਦੇ ਤਿਨ ਕੋੜ ਤਨ ਪਾਈ, ਨਾਮ ਬਿਨਾ ਜਨਮ ਬਿਰਥਾ ਜਾਏ। ਤਿਸ ਲਾਹੀ ਜਿਸ ਹਰ ਤਨ ਰਾਸ, ਸੋ ਵਡ ਭਾਗੀ ਜਿਸ ਗੁਰ ਮਸਤਕ ਹਾਥ ਰਹਾਉ। ਜਿਸ ਨਾਮ ਹਿਰਦੇ ਤਿਸ ਕੋੜ ਕਈ ਸੈਣਾ, ਜਿਸ ਨਾਮ ਹਿਰਦੇ ਤਿਸ ਸਹਿ ਸੁਖੈਣਾ। ਜਿਸ ਨਾਮ ਹਿਰਦੇ ਸੋ ਸੀਤਲ ਹੋਆ, ਨਾਮ ਬਿਨਾ ਤਗ ਜੀਵਨ ਮੋਆ। ਜਿਸ ਨਾਮ ਹਿਰਦੇ ਸੋ ਜੀਵਨ ਮੁਕਤਾ, ਜਿਸ ਨਾਮ ਹਿਰਦੇ ਤਿਸ ਸਭ ਹੀ ਜੁਗਤਾ। ਜਿਸ ਨਾਮ ਹਿਰਦੇ ਤਿਨ ਨਉ ਨਦ ਪਾਈ, ਨਾਮ ਬਿਨਾ ਭ੍ਰਮ ਆਵੇ ਜਾਈ। ਜਿਸ ਨਾਮ ਹਿਰਦੇ ਸੋ ਵੇ ਪਰਵਾਹ, ਜਿਸ ਨਾਮ ਹਿਰਦੇ ਤਿਸ ਸਦ ਹੀ ਲਾਹਾ। ਜਿਸ ਨਾਮ ਹਿਰਦੇ ਤਿਸ ਵਡ ਪਰਵਾਰਾ, ਨਾਮ ਬਿਨਾ ਮਨ ਮੋਹ ਗਾਵਾਰਾ। ਜਿਸ ਨਾਮ ਹਿਰਦੇ ਤਿਸ ਨਿਹਚਲ ਆਸਨ, ਜਿਸ ਨਾਮ ਹਿਰਦੇ ਤੇ ਤਖਤ ਨਿਵਾਸਨ। ਜਿਸ ਨਾਮ ਹਿਰਦੇ ਸੋ ਸਾਚਾ ਸ਼ਾਹ, ਨਾਮਹੀਣ ਨਾਹੀ ਪਤ ਵੇਸਾਹੁ। ਜਿਸ ਨਾਮ ਹਿਰਦੇ ਸੋ ਸਭ ਜਾਤਾ, ਜਿਸ ਨਾਮ ਹਿਰਦੇ ਸੋ ਪੁਰਖ ਵਿਧਾਤਾ। ਜਿਸ ਨਾਮ ਹਿਰਦੇ ਸੋ ਸਭ ਤੇ ਉੱਚਾ, ਨਾਮ ਬਿਨਾ ਭ੍ਰਮ ਜੋਨੀ ਮੂਚਾ। ਜਿਸ ਨਾਮ ਹਿਰਦੇ ਤਿਸ ਪ੍ਰਗਟ ਪਾਹਾਰ, ਜਿਸ ਨਾਮ ਹਿਰਦੇ ਤਿਸ ਮਿਟਿਆ ਆਧਾਰ। ਜਿਸ ਨਾਮ ਹਿਰਦੇ ਸੋ ਪੁਰਖ ਪਰਵਾਨ, ਨਾਮ ਬਿਨਾ ਫਿਰੇ ਆਵਣ ਜਾਣ। ਤਿਨ ਨਾਮ ਪਾਇਆ ਜਿਸ ਭਇਓ ਕਿਰਪਾਲ, ਸਾਧ ਸੰਗਤ ਮੈਂ ਲਖੇ ਗੋਪਾਲ। ਆਵਣ ਜਾਣ ਰਹੇ ਸੋ ਪਾਇਆ, ਕਉ ਨਾਨਕ ਤਤੇ ਤਤ ਮਿਲਾਇਆ। ਭੈਰੋ ਮਹੱਲਾ ਪੰਜਵਾਂ।
ਕੋਟ ਵਿਸ਼ਨ ਕੀਨੇ ਅਵਤਾਰ, ਕੋਟ ਬ੍ਰਹਮੰਡ ਜਾ ਕੇ ਤੂੰ ਸਾਲ। ਕੋਟ ਮੇ ਸੋ ਪਾਇ ਸਮਾਵੇ, ਕੋਟ ਬ੍ਰਹਮੇ ਜਗ ਸਾਜਨ ਲਾਏ। ਐਸੋ ਧਨੀ ਗੋਬਿੰਦ ਹਮਾਰਾ, ਵਰਨ ਨ ਸਾਕੋ ਗੁਣ ਵਿਸਥਾਰਾ। ਰਹਾਉ। ਕੋਟ ਮਾਇਆ ਜਾ ਕੇ ਸੇਵਕਾਇ, ਕੋਟ ਜੀ ਜਾ ਕੀ ਸੇ ਜਾਇ। ਕੋਟ ਅਪਾਰ ਜਨਾ ਤੇਰੇ ਅੰਗ, ਕੋਟ ਭਗਤ ਬਸਤ ਹਰ ਸੰਗ। ਕੋਟ ਛਤਰਪਤ ਕਰਤ ਨਮਸਕਾਰ, ਕੋਟ ਇੰਦਰ ਠਾਡੇ ਹੈ ਦਵਾਰ। ਕੋਟ ਬਕੁੰਠ ਜਾ ਕੀ ਦ੍ਰਿਸ਼ਟੀ ਮਾਹੀ, ਕੋਟ ਨਾਮ ਜਾ ਕੀ ਕੀਮਤ ਨਾਹੀ। ਕੋਟ ਪੂਰੀਅਤ ਹੈ ਜਾ ਕੇ ਨਾਦ, ਕੋਟ ਖਾਰੇ ਚਲ ਬਸਮਾਦ। ਕੋਟ ਸਖਤ ਸਿਵ ਆਗਿਆਕਾਰ, ਕੋਟ ਜੀ ਦੇਵੇ ਆਧਾਰ। ਕੋਟ ਤੀਰਥ ਜਾ ਕੇ ਚਰਨ ਮਧਾਰ, ਕੋਟ ਪਵਿੱਤਰ ਜਪਤ ਨਾਮ ਚਾਰ। ਕੋਟ ਪੁਜਾਰੀ ਕਰਤੇ ਪੂਜਾ, ਕੋਟ ਵਿਸਤਾਰ ਨੇ ਅਵਰ ਨ ਦੂਜਾ। ਕੋਟ ਮਹਿਮਾ ਜਾ ਕੀ ਨਿਰਮਲ ਹੰਸ, ਕੋਟ ਉਸਤਤ ਜਾ ਕੀ ਕਰਤ ਬਰਮੰਸ। ਕੋਟ ਪਰਲੋ ਪਦ ਨਿਮਖ ਮਾਹੇ, ਕੋਟ ਗੁਣਾ ਤੇਰੇ ਗਣੇ ਨ ਜਾਹੇ। ਕੋਟ ਗਿਆਨੀ ਕਥੇ ਗਿਆਨ, ਕੋਟ ਧਿਆਨੀ ਤਤ ਧਿਆਨ। ਕੋਟ ਤਪੀਸਰ ਤਪ ਹੀ ਕਰਤੈ, ਕੋਟ ਮਨੇਸਰ ਮੌਨ ਮੈਂ ਰਹਤੇ। ਅਵਗਤਨਾਥ ਅਗੋਚਰ ਸੁਆਮੀ, ਪੂਰਾ ਰਿਆ ਘਟ ਅੰਤਰ ਜਾਮੀ। ਜਰ ਕਰ ਦੇਖੋ ਤੇਰਾ ਵਾਸਾ, ਨਾਨਕ ਗੁਰ ਕੀਓ ਪ੍ਰਗਾਸਾ। ਭੈਰੋ ਮਹੱਲਾ ਪੰਜਵਾਂ। ਸਤਿਗੁਰੂ ਮੋ ਕੋ ਕੀਨੋ ਦਾਨ, ਮੂਲ ਰਤਨ ਹਰ ਦੀਨੋ ਨਾਮ। ਸਹਿਜ ਵਿਨੋਦ ਚੋਜ ਅਨੰਦਾ, ਨਾਨਕ ਕੋ ਮਿਲਿਓ ਪ੍ਰਭ ਮਿਲਿਓ ਚਿੰਤਾ। ਕਉ ਨਾਨਕ ਕੀਰਤ ਹਰ ਸਾਰੀ, ਬਹੁਰ ਬਹੁਤ ਸੰਗ ਮਨ ਰਾਚੀ। ਕਹੋ ਨਾਨਕ ਕੀਰਤ ਹਰ ਸਾਚੇ, ਬਹੁਰ ਬਹੁਤ ਸੰਗ ਮਨ ਰਾਚੀ। ਰਹਾਉ। ਚਿੱਤ ਹਮਾਰੇ ਭੋਜਨ ਭਾਉ, ਚਿੱਤ ਹਮਾਰੇ ਲੀਚੇ ਨਾਉ। ਚਿੱਤ ਹਮਾਰੇ ਸ਼ਬਦ ਉਧਾਰ, ਚਿੱਤ ਹਮਾਰੇ ਭਰੇ ਭੰਡਾਰ। ਚਿੱਤ ਹਮਾਰੇ ਕਾਰਜ ਪੂਰੇ, ਚਿੱਤ ਹਮਾਰੇ ਲਥੇ ਵਸੂਰੇ। ਚਿੰਤ ਹਮਾਰੇ ਬੈਰੀ ਮੀਤਾ, ਚਿੰਤੋ ਹੀ ਏ ਮਨ ਵਸ ਕੀਤਾ। ਚਿੰਤ ਪ੍ਰਭੂ ਹਮ ਦੀਆ ਕੀਆ ਦਲਾਸਾ, ਚਿੰਤ ਹਮਾਰੀ ਪੂਰਨ ਆਸਾ। ਚਿੰਤ ਹਮਾ ਕੋ ਸਗਲ ਸੰਧਾਤ, ਚਿੰਤ ਹਮ ਕੋ ਗੁਰੂ ਦੀਨੋ ਮੰਤ। ਚਿੰਤ ਹਮਾਰੋ ਬਿਨਸੇ ਬੈਰ, ਚਿੰਤ ਹਮਾਰੇ ਮਿਟੇ ਅੰਧੇਰ। ਚਿੰਤੋ ਹੀ ਮਨ ਕੀਰਤਨ ਮੀਠਾ, ਚਿੰਤੋ ਹੀ ਪ੍ਰਭ ਘਟ ਘਟ ਡੀਠਾ। ਚਿੰਤ ਮਿਟਿਓ ਹੈ ਸਗਲੋ ਭਰਮਾ, ਚਿੰਤ ਵਸਿਓ ਮਨ ਸੁਖ ਵਿਸਰਾਮਾ। ਚਿੰਤ ਹਮਾਰੇ ਅਨਹਦ ਵਾਜੇ, ਚਿੰਤ ਹਮਾਰੇ ਗੋਬਿੰਦ ਗਾਜੇ। ਚਿੰਤ ਹਮਾਰੋ ਮਨ ਪਤਿਆਨਾ, ਨਿਹਚਲ ਧਨੀ ਅਚਿੰਤ ਪਛਾਨਾ। ਚਿੰਤੋ ਉਪਜੋ ਸਗਲ ਵਿਵੇਕਾ, ਚਿੰਤ ਚਰੀ ਹੱਥ ਹਰ ਹਰ ਟੇਕਾ। ਚਿੰਤ ਪ੍ਰਭੂ ਤੁਰ ਲਿਖਿਆ ਲੇਖ, ਚਿੰਤ ਮਿਲਿਓ ਪ੍ਰਭ ਨਾਨਕ ਠਾਕੁਰ ਏਕ।
ਚਿੰਤ ਚਿੰਤਾ ਸਗਲੀ ਗਈ, ਪਰਮ ਨਾਨਕ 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 ਮਈ। ਭੈਰੋਂ ਬਾਣੀ ਭਗਤਾਂ ਕੀ, ਕਬੀਰ ਜੀਉ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਏ ਤਨ ਮੇਰੇ ਹਰ ਕੋ ਨਾਉ, ਗਾਂਠ ਨ ਬਾਧੋ ਵੇਚ ਨ ਖਾਉ ਰਹਾਉ। ਨਾ ਮੇਰੇ ਖੇਤੀ ਨਾ ਮੇਰੇ ਬਾਰੀ, ਭਗਤ ਕਰੋ ਜਨ ਸਰਣ ਤੁਮਾਰੀ। ਨਾ ਮੇਰੇ ਮਾਇਆ ਨਾ ਮੇਰੇ ਪੂੰਜੀ, ਤੁਮੈ ਛੋੜ ਜਾਣੋ ਨਹੀਂ ਦੂਜੀ। ਨਾ ਮੇਰੇ ਬੰਧਪ ਨਾ ਮੇਰੇ ਭਾਈ, ਨਾ ਮੇਰੇ ਸੰਗ ਅੰਤ ਹੋਏ ਸਖਾਈ। ਨਾਮ ਮਹਿ ਜਿਸ ਰਾਖੇ ਦਾਸ, ਕਹਿ ਕਬੀਰ ਹਉ ਤਾਕੋ ਦਾਸ। ਨਾਂਗੇ ਆਵਣ ਨਾਂਗੇ ਜਾਣਾ, ਕੋਈ ਨ ਰਹੇ ਰਾਜਾ ਰਾਣਾ। ਰਾਮ ਰਾਜਾ ਨਾਮ ਨਿਧ ਮੇਰੇ, ਸੰਪੇ ਹੇਤ ਕਰਤ ਧਨ ਤੇਰੀ ਰਹਾਉ। ਆਵਤ ਸੰਗ ਨ ਜਾਤ ਸੰਗਾਤੀ, ਕਹਾਂ ਭਇਓ ਦਰ ਬਾਂਧੇ ਹਾਥੀ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਕਹਿ ਕਬੀਰ ਕਿਛ ਗੁਣ ਵਿਚਾਰ, ਚਲੇ ਜਵਾਰੀ ਦੋਇ ਅਧਚਾਰ। ਮੈਲਾ ਬ੍ਰਹਮਾ ਮੈਲਾ ਇੰਦ, ਰਬ ਮੈਲਾ ਮੈਲਾ ਹੈ ਚੰਦ। ਮੈਲਾ ਮਲਤਾ ਏ ਸੰਸਾਰ, ਇਕ ਹਰ ਨਿਰਮਲ ਜਾ ਕੋ ਅੰਤ ਨ ਪਾਰ ਰਹਾਉ। ਮੈਲੇ ਬ੍ਰਹਮੰਡਾ ਇਕੀਸ, ਮੈਲੇ ਨਿਸਮਾਸਿਰ ਦਿਨ ਤੀਸ। ਮੈਲਾ ਮੋਤੀ ਮੈਲਾ ਹੀਰ, ਮੈਲਾ ਪਉਣ ਪਾਪ ਕੀ ਨੀਰ। ਮੈਲਾ ਸਿਵ ਸ਼ੰਕਰ ਮਹੇਸ਼, ਮੈਲੇ ਸਿਧ ਸਾਧ ਕੀ ਅਰ ਭੇਖ। ਮੈਲੇ ਜੋਗੀ ਜੰਗਮ ਜਟਾ ਸਹਿਤ, ਮੈਲੀ ਕਾਇਆ ਹੰਸ ਸਮੇਤ। ਕਹੇ ਕਬੀਰ ਤੇ ਜਨ ਪਰਵਾਨ, ਨਿਰਮਲ ਤੇਜੋ ਰਾਮੇ ਜਾਨ। ਮਨ ਕਰ ਮਿੱਕਾ ਕਿਬਲਾ ਕਰ ਦੇਹੀ, ਬੋਲਣ ਹਾਰ ਪਰਮ ਗੁਰ ਏਹੀ। ਕਉ ਰੇ ਮੁਲਨਾ ਵਾਂਗ ਨਵਾਜ, ਏਕ ਮਸੀਤ ਦਸੇ ਦਰਵਾਜ ਰਹਾਉ। ਮਿਸਮਲ ਤਾਮਸ ਭਰਮ ਕਦੂਰੀ, ਪਾਗਲੇ ਪੰਚੇ ਹੋਏ ਸਬੂਰੀ। ਹਿੰਦੂ ਤੁਰਕ ਸਾਹਿਬ ਏਕ, ਕਹਿ ਕਰ ਮੁੱਲਾ ਕਹਿ ਕਰ ਸੇਖ। ਕਹਿ ਕਬੀਰ ਹਉ ਭਇਆ ਦੀਵਾਨਾ, ਮੁਸ ਮੁਸ ਮਨੁਆ ਸਹਿ ਸਮਾਨਾ। ਗੰਗਾ ਕੇ ਸੰਗ ਸਲਤਾ ਬਿਗਰੀ, ਸੋ ਸਲਤਾ ਗੰਗਾ ਹੋਏ ਨਿਵਰੀ। ਬਿਗਰਿਓ ਕਬੀਰਾ ਰਾਮ ਦੁਹਾਈ, ਸਾਜ ਭਇਓ ਅਨ ਕਤੇ ਨ ਜਾਈ ਰਹਾਉ। ਚੰਦਨ ਕੇ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਪਾਰਸ ਕੇ ਸੰਗ ਤਾਂਬਾ ਬਿਗਰਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਸੰਤਨ ਸੰਗ ਕਬੀਰਾ ਬਿਗਰਿਓ, ਸੋ ਕਬੀਰ ਰਾਮੇ ਹੋਏ ਨਿਬਰਿਓ। ਮਾਥੇ ਤਿਲਕ ਹੱਥ ਮਾਲਾ ਮਨ, ਲੋਗਣ ਰਾਮ ਖਲੋਣਾ ਜਾਣਾ।
ਜੋ ਹਉ ਬਉਰਾ ਤੂੰ ਰਾਮ ਤੂਰਾ, ਲੋਕ ਪਰਮ ਕਰ ਜਾਣੇ ਮੋਰਾ। ਰਹਾਉ। ਤੋਰੋ ਨ ਪਾਤੀ ਪੂਜੋ ਨ ਦੇਵਾ, ਰਾਮ ਭਗਤ ਬਿਨ ਨਿਫਲ ਸੇਵਾ। ਸਤਿਗੁਰ ਪੂਜੋ ਸਦਾ ਸਦਾ ਮਨਾਵੋ, ਐਸੀ ਸੇਵ ਦਰਗਹਿ ਸੁਖ ਪਾਵੋ। ਲੋਕ ਕਹੇ ਕਬੀਰ ਬਉਰਨ, ਕਬੀਰ ਕਾ ਮਰਮ ਰਾਮ ਪਹਿਚਾਨ। ਉਲਟ ਜਾਤ ਕੁਲ ਦੋ ਵਿਸਾਰੀ, ਸੁਨ ਸਹਿਜ ਮਹਿ ਮੰਤ ਹਮਾਰੀ। ਹਮਰਾ ਝਗੜਾ ਰਹਾ ਨ ਕੋ, ਪੰਡਤ ਮੁੱਲਾ ਛਾਡੇ ਦੋ। ਰਹਾਉ। ਬੁਣ ਬੁਣ ਆਪ ਆਪ ਪੈਰਾਵ, ਜੇ ਨਹੀਂ ਆਪ ਤਾਂ ਹੋਏ ਗਾਵ। ਪੰਡਤ ਮੁੱਲਾ ਜੋ ਲਿਖ ਦੀਆ, ਛਾੜ ਚੱਲੇ ਹਮ ਕਛੂ ਨ ਲੀਆ। ਹਿਰਦੇ ਖਲਾਸ ਨਿਕਲੇ ਮੀਰਾ, ਆਪ ਖੋਜ ਖੋਜ ਮਿਲੇ ਕਬੀਰਾ। ਨਿਰਧਨ ਆਦਰ ਕੋਈ ਨ ਦੇ, ਲਾਖ ਯਤਨ ਕਰੇ ਉਹ ਚਿਤ ਨ ਧਰੇ। ਰਹਾਉ। ਜੋ ਨਿਰਧਨ ਸਰਦਨ ਕੇ ਜਾਏ, ਆਗੇ ਬੈਠਾ ਪੀਠ ਪਰਾਏ। ਜੋ ਸਰਦਨ ਨਿਰਧਨ ਕੇ ਜਾਏ, ਦੀਆ ਆਦਰ ਲਿਆ ਬੁਲਾਏ। ਨਿਰਧਨ ਸਰਦਨ ਦੋਨੋਂ ਭਾਈ, ਪ੍ਰਭ ਕੀ ਕਲਾ ਨ ਮੇਟੀ ਜਾਈ। ਕਹੇ ਕਬੀਰ ਨਿਰਧਨ ਹੈ ਸੋਈ, ਜਾ ਕੇ ਹਿਰਦੇ ਨਾਮ ਨ ਹੋਈ। ਗੁਰ ਸੇਵਾ ਤੇ ਭਗਤ ਕਮਾਈ, ਤਾਵੈ ਮਾਨਸ ਦੇਹੀ ਪਾਈ। ਏ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਏਹੀ ਲਾਹੋ। ਰਹਾਉ। ਜਬ ਲਗ ਜਰਾ ਰੋਗ ਨਹੀਂ ਆਇਆ, ਤਬ ਲਗ ਕਾਲ ਗ੍ਰਸੀ ਨਹੀਂ ਕਾਇਆ। ਜਬ ਲਗ ਵਿਕਲ ਭਈ ਨਹੀਂ ਬਾਨੀ, ਭਜ ਲੇ ਰੇ ਮਨ ਸਾਰੰਗ ਪਾਣੀ। ਅਬ ਨਾ ਭਜਸ ਭਜਸ ਕਬ ਭਾਈ, ਆਵੇ ਅੰਤ ਨ ਭਜਿਆ ਜਾਈ। ਜੋ ਕੁਛ ਕਰੇ ਸੋਈ ਅਵਸਾਰ, ਫਿਰ ਪਛਤਾਉ ਨ ਪਾਵੋ ਪਾਰ। ਸੇਵਕ ਜੋ ਲਾਇਆ ਸੇਵ, ਤਿਨ ਹੀ ਪਾਏ ਨਿਰੰਜਣ ਦੇਵ। ਗੁਰ ਮਿਲ ਤਾ ਕੇ ਖੁਲੇ ਕਪਾੜ, ਬਹੁ ਨ ਆਵੇ ਜੋਨੀ ਬਾਟ। ਏ ਤੇਰਾ ਅਵਸਰ ਏ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਬਿਧ ਕਯੋ ਪੁਕਾਰ ਪੁਕਾਰ। ਸ਼ਿਵ ਕੀ ਪੁਰੀ ਬਸੇ ਬੁੱਧ ਸਾਰ, ਤੈ ਤੁਮ ਮਿਲ ਕੇ ਕਰੋ ਵਿਚਾਰ। ਇਤ ਉਤ ਕੀ ਸੋਝੀ ਪਰਾਏ, ਕੌਣ ਕਰਮ ਮੇਰਾ ਕਰ ਕਰ ਮਰੈ। ਨਿਜ ਪਦ ਉਪਰ ਲਗੋ ਧਿਆਨ, ਰਾਜਾ ਰਾਮ ਨਾਮ ਮੇਰਾ ਬ੍ਰਹਮ ਗਿਆਨ। ਰਹਾਉ। ਮੂਲ ਦਵਾਰੇ ਬੰਦਿਆ ਬੰਦ, ਰਵਿ ਉਪਰ ਗਹਿ ਰਾਖਿਆ ਚੰਦ। ਪਛਮ ਦੁਆਰੇ ਸੂਰਜ ਤਪੈ, ਮੇਰਾ ਨਣ ਸਿਰ ਉਪਰ ਵਸੈ। ਪੱਛਮ ਦੁਆਰੇ ਕੀ ਸਿਲਿਓੜ, ਤੇ ਸਿਰ ਉਪਰ ਖਿੜਕੀ ਔਰ। ਖਿੜਕੀ ਉਪਰ ਦਸਵਾਂ ਦੁਆਰ, ਕਹਿ ਕਬੀਰ ਤੰਕੰਤ ਨ ਪਾਰ। ਸੋ ਮੁੱਲਣਾ ਜੋ ਮਨ ਸਿਉ ਲਰੈ, ਗੁਰ ਉਪਦੇਸ਼ ਕਾਲ ਸਿਉ ਜਰੇ। ਕਾਲ ਪੁਰਖ ਕਾ ਮਰਦੇ ਮਾਨ, ਤਿਸ ਮੁੱਲਾ ਕੋ ਸਦਾ ਸਲਾਮ। ਹੈ ਹਜੂਰ ਕਾ ਦੂਰ ਬਤਾਓ, ਦੁੰਦਰ ਬਾਂਧੋ ਸੁੰਦਰ ਪਾਉ। ਰਹਾਉ। ਕਾਜੀ ਸੋ ਜੋ ਕਾਇਆ ਵਿਚਾਰੇ, ਕਾਇਆ ਕੀ ਅਗਨ ਬ੍ਰਹਮ ਪ੍ਰਜਾਰੇ। ਸੁਪਨੇ ਬਿੰਦ ਨ ਦੇਈ ਝਰਨਾ, ਤਿਸ ਕਾਜੀ ਕੋ ਜਰਾ ਨ ਮਰਣਾ। ਸੋ ਸੁਲਤਾਨ ਜੋ ਦੁਇ ਸਿਰ ਤਾਨੇ, ਬਾਹਰ ਜਾਤਾ ਭੀਤਰ ਆਨੇ। ਗਗਨ ਮੰਡਲ ਮੈਂ ਲਸ਼ਕਰ ਕਰਾਏ, ਸੋ ਸੁਲਤਾਨ ਛਤਰ ਸਿਰ ਧਰੈ। ਜੋਗੀ ਗੋਰਖ ਗੋਰਖ ਕਰੈ, ਹਿੰਦੂ ਰਾਮ ਨਾਮ ਉਚਰੈ। ਮੁਸਲਮਾਨ ਕਾ ਏਕ ਖੁਦਾਏ, ਕਬੀਰ ਕਾ ਸੁਆਮੀ ਰਿਆ ਸਮਾਏ। ਮਹੱਲਾ ਪੰਜਵਾਂ। ਜੋ ਪਾਥਰ ਕੋ ਕਹਤੇ ਦੇਵ, ਤਾਂ ਕੀ ਬਿਰਥਾ ਹੋਵੇ ਸੇ। ਜੋ ਪਾਥਰ ਕੀ ਪਾਈ ਪਾਏ, ਤਿਸ ਕੀ ਖਾਲ ਅਜਾਈ ਜਾਏ। ਠਾਕੁਰ ਹਮਰਾ ਸਦ ਬੋਲੰਤਾ, ਸਰਬ ਜੀਆਂ ਕੋ ਪ੍ਰਭ ਦਾਨ ਦੇਤਾ। ਰਹਾਉ। ਅੰਤਰ ਦੇਉ ਨ ਜਾਣੇ ਅੰਧ, ਭਰਮ ਕਾ ਮੋਇਆ ਪਾਵੇ ਫੰਦ। ਨਾ ਪਾਥਰ ਬੋਲੇ ਨਾ ਕਿਛ ਦੇ, ਕੋੜ ਕਰਮ ਨਿਫਲ ਹੈ ਸੇ। ਜੇ ਮਿਰਤਕ ਕੋ ਚੰਦਨ ਚੜਾਵੇ, ਉਸ ਤੇ ਕਹੋ ਕਵਣ ਫਲ ਪਾਵੇ। ਜੇ ਮਿਰਤਕ ਕੋ ਵਿਸ਼ਟਾ ਮਾਇ ਲੜਾਈ, ਤਾਂ ਮਿਰਤਕ ਕਾ ਕਿਆ ਘਟ ਜਾਈ। ਕਹਿਤ ਕਬੀਰ ਹਉ ਕੋ ਪੁਕਾਰ, ਸਮਝ ਦੇਖ ਸਾਕਤ ਗਾਵਾਰ। ਦੂਜੇ ਭਾਏ ਬਹੁਤ ਘਰ ਗਾਲੇ, ਰਾਮ ਭਗਤ ਹੈ ਸਦਾ ਸੁਖਾਲੇ। ਜਲ ਮੈਂ ਮੀਨ ਮਾਇਆ ਕੇ ਬੇਦੇ, ਦੀਪਕ ਪਤੰਗ ਮਾਇਆ ਕੇ ਛੇਦੇ। ਕਾਮ ਮਾਇਆ ਕੁੰਚਰ ਕੋ ਵਿਆਪੇ, ਵਿਹੰਗਮ ਰਿੰਗ ਮਾਇਆ ਮੈਂ ਖਾਪੇ। ਮਾਇਆ ਐਸੀ ਮੋਹਣੀ ਭਾਈ, ਜੇਤੇ ਜੀ ਤੇਤੇ ਡਹਿਕਾਈ। ਰਹਾਉ। ਪੰਖੀ ਮਿਰਗ ਮਾਇਆ ਮੈਂ ਰਹਤੇ, ਸਾਕਰ ਮਾਖੀ ਦੇਖ ਸੰਤਾਪੇ। ਤੁਰੇ ਉਟ ਮਾਇਆ ਮੈਂ ਭੇਲਾ, ਸਿੱਧ ਚੁਰਾਸੀ ਮਾਇਆ ਮੈਂ ਖੇਲਾ। ਛੇ ਜਤੀ ਮਾਇਆ ਕੇ ਬੰਦਾ, ਨਵੇਂ ਨਾਰ ਸੂਰਜ ਅਰ ਚੰਦਾ। ਤਪੇ ਤਪੀਸਰ ਮਾਇਆ ਮੈਂ ਸੂਤਾ, ਮਾਇਆ ਮੈਂ ਕਾਲ ਅਰ ਪੰਚ ਦੂਤਾ। ਸੁਆਣ ਸਿਆਲ ਮਾਇਆ ਮੈਂ ਰਾਤਾ, ਬੰਤਰ ਚੀਤੇ ਅਰ ਸਿੰਘਾਤਾ। ਮੰਜਾਰ ਗਾਡਰ ਅਰ ਲੂਬਰਾ, ਬਿਰਖ ਮੂਲ ਮਾਇਆ ਮੈਂ ਪਰਾ। ਮਾਇਆ ਅੰਤਰ ਭੀਨੇ ਦੇਵ, ਸਾਗਰ ਇੰਦਰਾ ਅਰ ਤੌਰ ਤੇ। ਕਹੇ ਕਬੀਰ ਜਿਸ ਉਦਰ ਤਿਸ ਮਾਇਆ, ਤਬ ਛੂਟੇ ਜਬ ਸਾਧੂ ਪਾਇਆ।